ਬਟਾਲੇ 'ਚ ਹੋਈ ਗੋਲੀਆਂ ਦੀ ਬਾਰਿਸ਼, ਦੋ ਦੀ ਮੌਤ, ਪੰਜ ਜ਼ਖਮੀ, ਕਿਸਨੇ ਖੇਡਿਆ ਖੂਨ ਦਾ ਖੇਡ? ਰਾਤ ਦੀ ਖਾਮੋਸ਼ੀ 'ਚ ਗੂੰਜਿਆ ਗੋਲੀਆਂ, ਬਟਾਲੇ ਦੇ ਵਿੱਚ ਦਹਿਸ਼ਤ ਦਾ ਮਾਹੌਲ, ਹਮਲਾਵਰ ਗੁੰਮ। ਬਟਾਲਾ ਸ਼ਹਿਰ 'ਚ ਰਾਤ ਦੇ ਸਮੇਂ ਹੋਈ ਅੰਧਾਧੁੰਦ ਗੋਲੀਬਾਰੀ ਨੇ ਸ਼ਹਿਰ ਨੂੰ ਹਿਲਾ ਕੇ ਰੱਖ ਦਿੱਤਾ ਹੈ। ਅਣਪਛਾਤੇ ਹਮਲਾਵਰਾਂ ਵੱਲੋਂ ਕੀਤੀ ਗਈ ਇਸ ਭਿਆਨਕ ਵਾਰਦਾਤ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ, ਜਦਕਿ ਪੰਜ ਹੋਰ ਜ਼ਖਮੀ ਹੋ ਗਏ ਨੇ। ਆਓ ਤੁਹਾਨੂੰ ਦੱਸਦੇ ਹਾਂ ਕਿ ਪੂਰੀ ਘਟਨਾ ਜੋ ਕਿ ਕੀ ਹੈ। ਬਟਾਲਾ ਦੇ ਖਜੂਰੀ ਗੇਟ ਨੇੜੇ ਜੱਸਾ ਰਾਮਗੜੀਆ ਚੌਕ 'ਚ ਸ਼ੁੱਕਰਵਾਰ ਰਾਤ ਨੂੰ 9 ਵਜੇ ਦੇ ਕਰੀਬ ਇੱਕ ਬੂਟ ਹਾਊਸ ਦੇ ਸਾਹਮਣੇ ਕੁਝ ਅਣਜਾਤ ਹਮਲਾਵਰ ਆਏ, ਜਿਹੜੇ ਕਿ ਅਚਾਨਕ ਅੰਧਾਧੁੰਦ ਗੋਲੀਆਂ ਚਲਾਉਣ ਲੱਗ ਪਏ। ਹਮਲੇ ਦੇ ਵਿੱਚ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕਾਂ ਦੀ ਪਛਾਣ ਸਰਬਜੀਤ ਸਿੰਘ ਉਰਫ ਕਾਕਾ ਨਿਵਾਸੀ ਪਿੰਡ ਬੁੱਲੇਵਾਲ ਅਤੇ ਕਨਵ ਮਹਾਜਨ ਨਿਵਾਸੀ ਗਾਂਧੀ ਚੌਕ ਬਟਾਲਾ ਵਜੋਂ ਹੋਈ ਹੈ। ਇਸ ਹਮਲੇ ਦੇ ਵਿੱਚ ਪੰਜ ਹੋਰ ਲੋਕ ਜ਼ਖਮੀ ਹੋਏ ਨੇ। ਅੰਮ੍ਰਿਤਪਾਲ ਸਿੰਘ, ਯੁਗਲ ਕਿਸ਼ੋਰ, ਅਮਨਜੋਤ ਸਿੰਘ, ਸੰਜੀਵ ਸੇਠ ਅਤੇ ਬੂਟ ਸ਼ੋਰੂਮ ਦੇ ਮਾਲਕ ਚੰਦਰ ਚੰਦਾ। ਸਿਵਲ ਹਸਪਤਾਲ ਬਟਾਲਾ ਵਿੱਚ ਤੈਨਾਤ ਡਾਕਟਰ ਸਾਹਿਲ ਨੇ ਦੱਸਿਆ ਕਿ ਸਰਬਜੀਤ ਤੇ ਕਨਵ ਦੀ ਮੌਤ ਮੌਕੇ ਤੇ ਹੀ ਹੋ ਚੁੱਕੀ ਸੀ। ਜ਼ਖਮੀ ਲੋਕਾਂ ਦਾ ਇਲਾਜ ਚੱਲ ਰਿਹਾ ਹੈ, ਜਿਨ੍ਹਾਂ ਵਿੱਚ ਦੋ ਗੰਭੀਰ ਹਾਲਤ ਦੇ ਵਿੱਚ ਅੰਮ੍ਰਿਤਸਰ ਰੈਫਰ ਕਰ ਦਿੱਤੇ ਗਏ ਨੇ। ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਪੁਸ਼ਟੀ ਕੀਤੀ ਹੈ ਕਿ ਇਸ ਗੋਲੀकांड ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ ਤੇ ਪੰਜ ਜ਼ਖਮੀ ਹੋਏ ਨੇ। ਤੇ ਇਸ ਦੇ ਨਾਲ ਦੱਸ ਦਵਾਂ ਕਿ ਫਿਲਹਾਲ ਪੁਲਿਸ ਵੱਲੋਂ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਹਮਲਾਵਰਾਂ ਦੀ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਖੂਨੀ ਵਾਰਦਾਤ ਨੇ ਬਟਾਲਾ ਦੇ ਰਿਹਾਇਸ਼ੀਆਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਕਿੰਨੀ ਜਲਦੀ ਇਹਨਾਂ ਹਮਲਾਵਰਾਂ ਤੱਕ ਪਹੁੰਚਦੀ ਹੈ। ਅਸੀਂ ਇਸ ਮਾਮਲੇ ਤੇ ਨਿਗਰਾਨੀ ਬਣਾਈ ਰੱਖਾਂਗੇ। ਹੋਰ ਅਪਡੇਟਸ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ। ਬਟਾਲੇ 'ਚ ਹੋਈ ਗੋਲੀਆਂ ਦੀ ਬਾਰਿਸ਼, ਦੋ ਦੀ ਮੌਤ, ਪੰਜ ਜ਼ਖਮੀ, ਕਿਸਨੇ ਖੇਡਿਆ ਖੂਨ ਦਾ ਖੇਡ? ਰਾਤ ਦੀ ਖਾਮੋਸ਼ੀ 'ਚ ਗੂੰਜਿਆ ਗੋਲੀਆਂ, ਬਟਾਲੇ ਦੇ ਵਿੱਚ ਦਹਿਸ਼ਤ ਦਾ ਮਾਹੌਲ, ਹਮਲਾਵਰ ਗੁੰਮ। ਬਟਾਲਾ ਸ਼ਹਿਰ 'ਚ ਰਾਤ ਦੇ ਸਮੇਂ ਹੋਈ ਅੰਧਾਧੁੰਦ ਗੋਲੀਬਾਰੀ ਨੇ ਸ਼ਹਿਰ ਨੂੰ ਹਿਲਾ ਕੇ ਰੱਖ ਦਿੱਤਾ ਹੈ। ਅਣਪਛਾਤੇ ਹਮਲਾਵਰਾਂ ਵੱਲੋਂ ਕੀਤੀ ਗਈ ਇਸ ਭਿਆਨਕ ਵਾਰਦਾਤ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ, ਜਦਕਿ ਪੰਜ ਹੋਰ ਜ਼ਖਮੀ ਹੋ ਗਏ ਨੇ। ਆਓ ਤੁਹਾਨੂੰ ਦੱਸਦੇ ਹਾਂ ਕਿ ਪੂਰੀ ਘਟਨਾ ਜੋ ਕਿ ਕੀ ਹੈ। ਬਟਾਲਾ ਦੇ ਖਜੂਰੀ ਗੇਟ ਨੇੜੇ ਜੱਸਾ ਰਾਮਗੜੀਆ ਚੌਕ 'ਚ ਸ਼ੁੱਕਰਵਾਰ ਰਾਤ ਨੂੰ 9 ਵਜੇ ਦੇ ਕਰੀਬ ਇੱਕ ਬੂਟ ਹਾਊਸ ਦੇ ਸਾਹਮਣੇ ਕੁਝ ਅਣਜਾਤ ਹਮਲਾਵਰ ਆਏ, ਜਿਹੜੇ ਕਿ ਅਚਾਨਕ ਅੰਧਾਧੁੰਦ ਗੋਲੀਆਂ ਚਲਾਉਣ ਲੱਗ ਪਏ। ਹਮਲੇ ਦੇ ਵਿੱਚ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕਾਂ ਦੀ ਪਛਾਣ ਸਰਬਜੀਤ ਸਿੰਘ ਉਰਫ ਕਾਕਾ ਨਿਵਾਸੀ ਪਿੰਡ ਬੁੱਲੇਵਾਲ ਅਤੇ ਕਨਵ ਮਹਾਜਨ ਨਿਵਾਸੀ ਗਾਂਧੀ ਚੌਕ ਬਟਾਲਾ ਵਜੋਂ ਹੋਈ ਹੈ। ਇਸ ਹਮਲੇ ਦੇ ਵਿੱਚ ਪੰਜ ਹੋਰ ਲੋਕ ਜ਼ਖਮੀ ਹੋਏ ਨੇ। ਅੰਮ੍ਰਿਤਪਾਲ ਸਿੰਘ, ਯੁਗਲ ਕਿਸ਼ੋਰ, ਅਮਨਜੋਤ ਸਿੰਘ, ਸੰਜੀਵ ਸੇਠ ਅਤੇ ਬੂਟ ਸ਼ੋਰੂਮ ਦੇ ਮਾਲਕ ਚੰਦਰ ਚੰਦਾ। ਸਿਵਲ ਹਸਪਤਾਲ ਬਟਾਲਾ ਵਿੱਚ ਤੈਨਾਤ ਡਾਕਟਰ ਸਾਹਿਲ ਨੇ ਦੱਸਿਆ ਕਿ ਸਰਬਜੀਤ ਤੇ ਕਨਵ ਦੀ ਮੌਤ ਮੌਕੇ ਤੇ ਹੀ ਹੋ ਚੁੱਕੀ ਸੀ। ਜ਼ਖਮੀ ਲੋਕਾਂ ਦਾ ਇਲਾਜ ਚੱਲ ਰਿਹਾ ਹੈ, ਜਿਨ੍ਹਾਂ ਵਿੱਚ ਦੋ ਗੰਭੀਰ ਹਾਲਤ ਦੇ ਵਿੱਚ ਅੰਮ੍ਰਿਤਸਰ ਰੈਫਰ ਕਰ ਦਿੱਤੇ ਗਏ ਨੇ। ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਪੁਸ਼ਟੀ ਕੀਤੀ ਹੈ ਕਿ ਇਸ ਗੋਲੀकांਡ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ ਤੇ ਪੰਜ ਜ਼ਖਮੀ ਹੋਏ ਨੇ। ਤੇ ਇਸ ਦੇ ਨਾਲ ਦੱਸ ਦਵਾਂ ਕਿ ਫਿਲਹਾਲ ਪੁਲਿਸ ਵੱਲੋਂ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਹਮਲਾਵਰਾਂ ਦੀ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਖੂਨੀ ਵਾਰਦਾਤ ਨੇ ਬਟਾਲਾ ਦੇ ਰਿਹਾਇਸ਼ੀਆਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਕਿੰਨੀ ਜਲਦੀ ਇਹਨਾਂ ਹਮਲਾਵਰਾਂ ਤੱਕ ਪਹੁੰਚਦੀ ਹੈ। ਅਸੀਂ ਇਸ ਮਾਮਲੇ ਤੇ ਨਿਗਰਾਨੀ ਬਣਾਈ ਰੱਖਾਂਗੇ। ਹੋਰ ਅਪਡੇਟਸ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।